Sat shree akl jii, ਮੈਂ ਰਾਜਦੀਪ, ਮੇਰੇ ਚੈਨਲ Punjabi suit Rajdeep boutique ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਤੁਹਾਡੀ ਹੀ ਡਿਮਾਂਡ ਦੇ ਉੱਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ ਕੋਟਰਾਈ ਦੇ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣੇ ਤੁਹਾਨੂੰ ਸੋਹਣੇ ਸੋਹਣੇ ਸੂਟ। ਪਹਿਲਾ ਸੂਟ ਹੈ ਜੀ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ ਕਟਰਾਈ ਦਾ ਸੂਟ ਹੈ ਤੇ ਰੀਵਾ ਬ੍ਰਾਂਡ ਦਾ ਸੂਟ ਹੈ ਜੀ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਆ ਸਾਰੇ ਸੂਟਾਂ ਦੀ। ਤੁਸੀਂ ਸੇਮ ਪ੍ਰਿੰਟ ਦੇ ਵਿੱਚ ਦੋ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਦੋ ਸੂਟ ਵੀ ਮਿਲ ਜਾਣਗੇ ਜੀ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਤੇ ਆਪਾਂ ਸਾਰੇ ਹੀ ਸੂਟਾਂ ਦਾ ਇੱਕ ਇੱਕ ਕਲਰ ਦਿਖਾਵਾਂਗੇ ਜੀ ਤੁਹਾਨੂੰ। ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਅੱਜ ਵਾਲੇ ਸਾਰੇ ਸੂਟਾਂ ਦੇ ਤੇ ਰੀਵਾ ਬ੍ਰਾਂਡ ਦਾ ਸਟੱਫ ਹੈ ਜੀ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ, ਤੁਸੀਂ ਚੈੱਕ ਕਰ ਸਕਦੇ ਹੋ ਪ੍ਰਿੰਟਿੰਗ। ਜਿਹੜਾ ਵੀ ਆਪਾਂ ਤੁਹਾਨੂੰ ਸਟੱਫ ਦਵਾਂਗੇ ਪੂਰਾ ਵਧੀਆ ਦਵਾਂਗੇ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਰੀਵਾ ਬ੍ਰਾਂਡ ਦਾ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਨੇ ਅੱਜ ਵਾਲੇ ਸਾਰੇ ਆਪਣੇ ਕੋਲ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਤੇ ਇਹਦੇ ਨਾਲ ਕੋਟਰਾਈ ਦੀ ਹੀ ਬਾਟਮ ਰਹੂਗੀ ਜੀ। ਤੁਸੀਂ ਬਾਟਮ ਦੇ ਉੱਤੇ ਮਸ਼ੀਨ ਵਰਕ ਜਾਂ ਆਰੀ ਵਰਕ ਵੀ ਕਰਵਾ ਸਕਦੇ ਹੋ ਜੀ। ਜੇ ਇਹ ਆਪਾਂ ਨੇ ਸਾਰੇ ਡਿਸਕਾਊਂਟ ਦੇ ਉੱਤੇ ਲਾਏ ਹੋਏ ਨੇ, ਇਹਦੇ ਵਿੱਚ ਤੁਹਾਨੂੰ ਹੋਰ ਕਲਰ ਵੀ ਮਿਲ ਜਾਣਗੇ। ਜੇ ਤੁਸੀਂ ਇਹਨਾਂ ਵਿੱਚ ਹੋਰ ਕਲਰ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਆਪਾਂ ਤੁਹਾਨੂੰ ਪਿਕਸ ਪਾ ਦਾਂਗੇ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਹੋਊ, ਤੁਸੀਂ ਆਪਣੇ ਘਰ ਤੱਕ ਸੂਟ ਮੰਗਵਾ ਸਕਦੇ ਹੋ। ਨੈਕਸਟ ਡਿਜ਼ਾਈਨ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ ਗਾਜਰੀ ਕਲਰ ਦੇ ਵਿੱਚ ਤੇ ਸਾਰਿਆਂ ਨਾਲ ਹੀ ਕਟਰਾਈ ਦੀ ਬਾਟਮ ਲਗਾ ਰਹੂਗੀ ਜੀ ਤੇ ਬਹੁਤ ਜ਼ਿਆਦਾ ਸੋਹਣੀ ਕਟਰਾਈ ਹੈ ਤੇ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਸਾਰੇ ਸੂਟਾਂ ਦੀ। ਇਹਦੇ ਵਿੱਚ ਤੁਸੀਂ ਹੋਰ ਕਲਰ ਵੀ ਦੇਖ ਸਕਦੇ ਹੋ ਤੇ ਆਪਾਂ ਤੁਹਾਨੂੰ ਸਾਰੇ ਡਿਜ਼ਾਈਨਾਂ ਦਾ ਇੱਕ ਇੱਕ ਕਲਰ ਚੈੱਕ ਕਰਵਾ ਦਿੰਨੇ ਆ ਜੀ। ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਸਾਰੇ ਸੂਟਾਂ ਦੇ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਜੀ। ਸਾਰੇ ਰੀਵਾ ਬ੍ਰਾਂਡ ਦੀ ਕੋਟਰਾਈ ਹੈ ਜੀ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ, ਤੁਸੀਂ ਚੈੱਕ ਕਰ ਸਕਦੇ ਹੋ ਤੇ ਅਲੱਗ ਜੀ ਪ੍ਰਿੰਟਿੰਗ ਹੈ ਵਾਲੀ। ਤੇ ਸਾਰੇ ਸੂਟਾਂ ਨਾਲ ਪਲੇਨ ਬਾਟਮ ਆਊਗੀ ਜੀ ਗਾਜਰੀ ਕਲਰ ਦੀ, ਬਹੁਤ ਜ਼ਿਆਦਾ ਸੋਹਣੀ ਬਾਟਮ ਹੈ। ਜੇ ਤੁਸੀਂ ਇਹਨਾਂ ਸੂਟਾਂ ਨਾਲ ਟਾਈ ਐਂਡ ਡਾਈ ਦੇ ਦੁਪੱਟੇ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਸਟੱਫ ਦੱਸ ਕੇ ਸਾਡੇ ਤੋਂ ਦੁਪੱਟੇ ਵੀ ਡਾਈ ਕਰਵਾ ਸਕਦੇ ਹੋ ਜੀ।
ਨੈਕਸਟ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਵਾਲੇ ਸੂਟ ਦਾ, ਤੁਸੀਂ ਦੇਖ ਸਕਦੇ ਹੋ। ਸਾਰੇ ਸੂਟ ਬਹੁਤ ਜ਼ਿਆਦਾ ਸੋਹਣੇ ਨੇ ਜੀ ਤੇ ਅਲੱਗ ਜਿਹੀ ਪ੍ਰਿੰਟਿੰਗ ਹੈ ਵਾਲੇ ਸੂਟ ਦੀ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਪ੍ਰਿੰਟ ਦੇ ਵਿੱਚ। ਕਟਰਾਈ ਦਾ ਹੀ ਸੂਟ ਹੈ ਤੇ ਕਟਰਾਈ ਦੀ ਹੀ ਬਾਟਮ ਰਹੂਗੀ ਜੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਆਰਡਰ ਕਰ ਸਕਦੇ ਹੋ ਜੀ। ਸਾਰੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਨੇ ਜੀ ਤੇ ਪਿਆਰੇ ਨੇ ਜੀ। ਨੈਕਸਟ ਡਿਜ਼ਾਈਨ ਹੈ ਜੀ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ ਬਲੈਕ ਕਲਰ ਦੇ ਉੱਤੇ ਤੇ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਬਲੈਕ ਕਲਰ ਦੇ ਉੱਤੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆ, ਤੁਸੀਂ ਉਹਦੇ ਵਿੱਚ ਕਲਰ ਵੀ ਮੰਗਵਾ ਸਕਦੇ ਹੋ ਜੀ। ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਆ, ਤੁਸੀਂ ਚੈੱਕ ਕਰ ਸਕਦੇ ਹੋ। ਕਟਰਾਈ ਦੇ ਪ੍ਰਿੰਟ ਨੇ ਸਾਰੇ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਜੀ। ਤੇ ਇਹਨਾਂ ਨਾਲ ਬਾਟਮ ਵੀ ਕਟਰਾਈ ਦੀ ਹੀ ਰਹੂਗੀ ਜੀ। ਜੇ ਤੁਸੀਂ ਬਾਟਮ ਦੇ ਉੱਤੇ ਵਰਕ ਕਰਾ ਕੇ ਲੈਣਾ ਚਾਹੁੰਦੇ ਹੋ ਤਾਂ ਆਪਾਂ ਵਰਕ ਵੀ ਕਰਕੇ ਦੇ ਦਾਂਗੇ ਜੀ। ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਸੂਟ ਹੈ ਜੀ ਆਪਣੇ ਕੋਲ ਬਹੁਤ ਹੀ ਜ਼ਿਆਦਾ ਸੋਹਣਾ ਪੀਚ ਕਲਰ ਦੇ ਉੱਤੇ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟਿੰਗ ਹੈ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਵਾਲੇ ਸੂਟ ਦੀ ਵੀ, ਤੁਸੀਂ ਚੈੱਕ ਕਰ ਸਕਦੇ ਹੋ। ਜਿੰਨੇ ਵੀ ਤੁਹਾਨੂੰ ਸੂਟ ਚਾਹੀਦੇ ਨੇ, ਤੁਹਾਨੂੰ ਮਿਲ ਜਾਣਗੇ ਜੀ। ਸਾਰੇ ਰੀਵਾ ਬ੍ਰਾਂਡ ਦੇ ਸੂਟ ਨੇ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਤੇ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਜੀ ਸਾਰੇ ਸੂਟਾਂ ਦੇ। ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਹੁਤ ਜ਼ਿਆਦਾ ਸੋਹਣੀ, ਬਹੁਤ ਜ਼ਿਆਦਾ ਸੋਹਣੇ ਕਲਰਫੁਲ ਫਲਾਵਰ ਪਏ ਹੋਏ ਨੇ ਪ੍ਰਿੰਟ ਦੇ ਵਿੱਚ ਤੇ ਨਾਲ ਆਏਗੀ ਜੀ ਪੀਚ ਕਲਰ ਦੀ ਪਲੇਨ ਬਾਟਮ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਨੈਕਸਟ ਸੂਟ ਨੇ ਆਪਣੇ ਕੋਲ ਆਲ ਓਵਰ ਚੈੱਕ ਪਸ਼ਮੀਨੇ ਦੇ ਉੱਤੇ। ਜੇ ਤੁਸੀਂ ਇਹਦੇ ਨਾਲ ਪਲੇਨ ਬਾਟਮ ਲੈਣਾ ਚਾਹੁੰਦੇ ਹੋ ਤਾਂ ਆਪਾਂ ਪਲੇਨ ਬਾਟਮ ਵੀ ਲਾ ਕੇ ਦੇ ਦਾਂਗੇ ਜੀ। ਇਹ ਵੀ ਆਪਾਂ ਨੇ ਡਿਸਕਾਊਂਟ ਦੇ ਉੱਤੇ ਹੀ ਲਾਏ ਹੋਏ ਨੇ ਸਾਰੇ ਸੂਟ ਤੇ ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਹੈ ਜੀ। ਕੋਈ ਵੀ ਇਹਨਾਂ ਤੇ ਬੁਰ ਵਗੈਰਾ ਨਹੀਂ ਆਊਗਾ। ਇਹਨਾਂ ਦੇ ਵਿੱਚ ਤੁਹਾਨੂੰ ਇੱਕ ਇੱਕ ਹੀ ਪੀਸ ਆਪਣੇ ਕੋਲ ਰਹਿੰਦਾ ਹੈ ਜੀ, ਇੱਕ ਇੱਕ ਪੀਸ ਹੀ ਮਿਲੂਗਾ ਤੇ ਆਪਾਂ ਨੇ ਇਹ ਸੇਲ ਪ੍ਰਾਈਸ ਤੇ ਹੀ ਲਾਏ ਹੋਏ ਨੇ ਸਾਰੇ ਸੂਟ ਤੇ ਬਹੁਤ ਜ਼ਿਆਦਾ ਸੋਹਣੇ ਫਲਾਵਰ ਨੇ, ਤੁਸੀਂ ਚੈੱਕ ਕਰ ਸਕਦੇ ਹੋ ਤੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਜੀ। ਜੇ ਤੁਸੀਂ ਇਹਨਾਂ ਨਾਲ ਪਲੇਨ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਆਪਾਂ ਪਲੇਨ ਬਾਟਮ ਵੀ ਲਾ ਕੇ ਦੇ ਦਾਂਗੇ ਜੀ।
ਨੈਕਸਟ ਸੂਟ ਵੀ ਆਪਣੇ ਕੋਲ ਚੈੱਕ ਪਸ਼ਮੀਨੇ ਦੇ ਉੱਤੇ ਹੀ ਹੈ ਤੇ ਇਹ ਵਾਲਾ ਵੀ ਸਿੰਗਲ ਕਲਰ ਹੀ ਹੈ ਆਪਣੇ ਕੋਲ, ਤੇ ਇਹਦਾ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਜੀ। ਤੇ ਲਾਈਟ ਡਾਰਕ ਕਲਰ ਦੇ ਬਹੁਤ ਜ਼ਿਆਦਾ ਸੋਹਣੇ ਫਲਾਵਰ ਪਏ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਜੇ ਚੈੱਕ ਚੈੱਕ ਦੇ ਵਿੱਚ ਇਹ ਵਾਲਾ ਪਸ਼ਮੀਨਾ ਹੈ, ਕੋਈ ਵੀ ਇੱਥੇ ਬੁਰ ਵਗੈਰਾ ਨਹੀਂ ਹੋਊਗਾ, ਸਾਰਾ ਵਧੀਆ ਕੁਆਲਿਟੀ ਦਾ ਪਸ਼ਮੀਨਾ ਹੈ ਜੀ। ਜੇ ਤੁਸੀਂ ਇਹਨਾਂ ਨਾਲ ਪਲੇਨ ਬਾਟਮ ਲਗਵਾਉਣਾ ਚਾਹੁੰਦੇ ਹੋ ਤਾਂ ਆਪਾਂ ਪਲੇਨ ਬਾਟਮ ਵੀ ਲਾ ਕੇ ਦੇ ਦਾਂਗੇ ਜੀ। ਜੇ ਤੁਸੀਂ ਇਹਨਾਂ ਨਾਲ ਟਾਈ ਐਂਡ ਡਾਈ ਦੇ ਦੁਪੱਟੇ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਡਾਈ ਵੀ ਕਰਕੇ ਦੇ ਦਾਂਗੇ ਜੀ ਤੁਹਾਨੂੰ। ਤੇ ਪੂਰੇ ਵਧੀਆ ਸੂਟ ਨੇ ਤੇ ਆਪਾਂ ਨੇ ਸਾਰੀ ਅੱਜ ਵੀਡੀਓ ਡਿਸਕਾਊਂਟ ਦੇ ਉੱਤੇ ਹੀ ਸੂਟ ਲੈ ਕੇ ਆਏ ਆ ਜੀ। ਮੈਨੂੰ ਕਾਫੀ ਭੈਣਾਂ ਦੇ ਮੈਸੇਜ ਆ ਰਹੇ ਸੀ ਇਹ ਵੀ ਡਿਸਕਾਊਂਟ ਦੇ ਉੱਤੇ ਸੂਟ ਲੈ ਕੇ ਆਓ, ਤੇ ਆਪਾਂ ਇਹ ਵਾਲੇ ਸੂਟ ਸਾਰੇ ਡਿਸਕਾਊਂਟ ਦੇ ਉੱਤੇ ਹੀ ਲਗਾਏ ਹੋਏ ਨੇ। ਜਿਹੜਾ ਵੀ ਸੂਟ ਇਹਨਾਂ ਵਿੱਚੋਂ ਤੁਹਾਨੂੰ ਪਸੰਦ ਆ, ਤੁਸੀਂ ਘਰ ਬੈਠੇ ਆਰਡਰ ਕਰ ਸਕਦੇ ਹੋ ਜੀ। ਕੋਈ ਵੀ ਇਹਨਾਂ ਦੀ ਐਕਸਟਰਾ ਸ਼ਿਪਿੰਗ ਨਹੀਂ ਲੱਗੂਗੀ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਕੋਈ ਵੀ ਬੁਰ ਵਗੈਰਾ ਨਹੀਂ ਆਊਗਾ ਜੀ। ਸਾਰਾ ਵਧੀਆ ਕੁਆਲਿਟੀ ਦਾ ਪਸ਼ਮੀਨਾ ਹੈ। ਤੇ ਨੈਕਸਟ ਪੀਸ ਆਪਣੇ ਕੋਲ ਇੱਕ ਰਹਿੰਦਾ ਹੈ ਜੀ, ਇਹ ਵਾਲਾ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਮੈਚਿੰਗ, ਤੇ ਨਾਲ ਇਹਦੇ ਸ਼ਾਲ ਹੈ ਜੀ। ਇੱਕ ਪੀਸ ਹੈ ਇਹ ਵਾਲਾ, ਇੱਕ ਪੀਸ ਹੀ ਰਹਿੰਦਾ ਆਪਣੇ ਕੋਲ ਇਹ ਵਾਲੇ ਸੂਟ ਦਾ। ਤੁਸੀਂ ਚੈੱਕ ਕਰ ਸਕਦੇ ਹੋ, ਲਾਈਟ ਫਰੋਜੀ ਕਲਰ ਦਾ ਸੂਟ ਹੈ ਤੇ ਨਾਲ ਡਾਰਕ ਫਰੋਜੀ ਕਲਰ ਦੀ ਬਾਟਮ ਆਊਗੀ, ਸ਼ੈਡੋ ਪ੍ਰਿੰਟ ਵਾਲੀ ਬਾਟਮ ਹੈ। ਇਹ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ ਵਾਲਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਘਰ ਬੈਠੇ ਆਰਡਰ ਕਰ ਸਕਦੇ ਹੋ ਜੀ। ਤੇ ਨਾਲ ਇਹਦੇ ਬਹੁਤ ਜ਼ਿਆਦਾ ਨਾਲ ਇਹਦੇ ਬਹੁਤ ਜ਼ਿਆਦਾ ਸੋਹਣਾ ਤੇ ਖੁੱਲਾ ਡੁੱਲਾ ਸ਼ਾਲ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਪੂਰਾ ਖੁੱਲਾ ਡੁੱਲਾ ਸ਼ਾਲ ਮਿਲੂਗਾ ਜੀ, ਬਹੁਤ ਜ਼ਿਆਦਾ ਸੋਹਣਾ ਸ਼ਾਲ ਹੈ ਤੇ ਰੇਟ ਵੀ ਬਹੁਤ ਜ਼ਿਆਦਾ ਘੱਟ ਹੈ ਜੀ ਇਹ ਵਾਲੇ ਸੂਟ ਦਾ। ਇੱਕ ਪੀਸ ਹੀ ਰਹਿੰਦਾ ਹੈ ਆਪਣੇ ਕੋਲ ਇਹ ਵਾਲਾ ਸੂਟ ਦਾ, ਇੱਕ ਪੀਸ ਹੀ ਰਹਿੰਦਾ ਜੀ ਆਪਣੇ ਕੋਲ ਇਹ ਵਾਲੇ ਸੂਟ ਦਾ। ਇਹ ਵੀ ਆਪਾਂ ਨੇ ਡਿਸਕਾਊਂਟ ਦੇ ਉੱਤੇ ਹੀ ਲਗਾਇਆ ਹੋਇਆ, ਇਹਦੇ ਤੇ ਵੀ ਕੋਈ ਬੁਰ ਵਗੈਰਾ ਨਹੀਂ ਆਊਗਾ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ। ਇਹ ਸੀ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋ ਜੀ, ਕਿਸੇ ਵੀ ਪਿੰਡ ਵਿੱਚ, ਕਿਸੇ ਵੀ ਸ਼ਹਿਰ ਵਿੱਚ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat Sri ਅਕਾਲ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਇਹਨਾਂ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.